ਸਵਾਗਤ ਕਰਦਾ ਆਪਣੇ ਪੱਤਰਕਾਰ ਵੀਰਾਂ ਦਾ, ਜਿਹੜੇ ਕਿ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੋਂ ਆਏ ਨੇ, ਤੇ ਨਾਲ ਸਾਡੇ ਹੁਸ਼ਿਆਰਪੁਰ ਲੋਕ ਸਭਾ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡੇ ਐਮਐਲਏ ਟਾਂਡਾ ਉੜਮੁੜ ਤੋਂ ਜਸਵੀਰ ਸਿੰਘ ਰਾਜਾ ਗਿੱਲ ਜੀ, ਤੇ ਸਾਡੇ ਇੱਥੋਂ ਦੇ ਬਹੁਤ ਹੀ ਪੁਰਾਣੇ ਵਰਕਰ, ਮਿਹਨਤੀ ਵਰਕਰ ਔਲਖ ਜੀ। ਤੇ ਜੋ ਅੱਜ ਦਾ ਪ੍ਰੋਗਰਾਮ ਸੀਗਾ ਟਾਂਡੇ ਹਲਕੇ ਵਿੱਚ ਪਿੰਡ ਜਲਾਲਪੁਰ ਵਿਖੇ, ਜਿਹਦੇ ਵਿੱਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸ਼ਿਰਕਤ ਕੀਤੀ, ਨਾਲ ਉਹਨਾਂ ਦੇ ਸਾਡੇ ਹਰ ਦਿਲ ਅਜ਼ੀਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚੇ ਤੇ ਪੂਰਾ ਟਾਂਡੇ ਹਲਕੇ ਦੀ ਸੰਗਤ ਇੱਥੇ ਪਹੁੰਚੀ ਸੀ। ਸੁਨੇਹਾ ਮੁੱਦਾ ਇਹੀ ਸੀਗਾ ਕਿ ਜਿਹੜੀ ਤਕਰੀਬਨ 3 ਮਹੀਨਿਆਂ ਤੋਂ ਅਸੀਂ ਪੂਰੇ ਪੰਜਾਬ ਵਿੱਚ ਇੱਕ ਇਤਿਹਾਸਿਕ ਕੈਂਪੇਨ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਦਿਸ਼ਾ ਨਿਰਦੇਸ਼ ਅਰਵਿੰਦ ਕੇਜਰੀਵਾਲ ਦੇ ਉਹਨਾਂ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅਸੀਂ ਪੂਰੇ ਪੰਜਾਬ ਵਿੱਚ ਜੋ ਮੁਹਿੰਮ ਚੱਲ ਰਹੀ ਆ, ਉਹਨੂੰ ਅਸੀਂ ਲੋਕ ਲਹਿਰ ਬਣਾਉਣ ਲਈ ਅੱਜ ਅਸੀਂ ਆਪਾਂ ਤਕਰੀਬਨ ਹਰੇਕ ਹਲਕੇ 'ਚ, ਹਰੇਕ ਪਿੰਡ ਵਿੱਚ, ਹਰੇਕ ਵਾਰਡ ਵਿੱਚ, ਹਰੇਕ ਘਰ 'ਚ ਅਸੀਂ ਆਪਾਂ ਸੁਨੇਹਾ ਲੈ ਕੇ ਜਾ ਰਹੇ ਹਾਂ ਆਪਾਂ ਕਿ ਇਹ ਬੜਾ ਸੁਨਹਿਰੀ ਮੌਕਾ ਹੈਗਾ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਕੈਂਪੇਨ ਚੱਲ ਰਹੀ ਹੈ ਕਿ ਅਸੀਂ ਪੰਜਾਬ 'ਚੋਂ, ਪੂਰੇ ਪੰਜਾਬ 'ਚੋਂ ਅਸੀਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈਗਾ। ਕਿ ਅਸੀਂ ਇਹੀ ਸੁਨੇਹਾ ਦੇਣਾ ਹੈ ਕਿ ਅਸੀਂ ਇਹ ਮੁਹਿੰਮ ਨੂੰ ਤਦ ਹੀ ਕਾਮਯਾਬੀ ਮਿਲ ਸਕਦੀ ਹੈ ਜੇ ਸਾਡੇ ਨਾਲ ਲੋਕ ਤੁਰਨਗੇ, ਲੋਕ ਲਹਿਰ ਬਣਨਗੇ, ਕਿਉਂਕਿ ਸਰਕਾਰ ਆਪਣਾ ਕੰਮ ਕਰ ਰਹੀ ਆ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਪੁਲਿਸ ਮਹਿਕਮਾ ਸਾਰਾ ਆਪਣਾ ਕੰਮ ਕਰ ਰਿਹਾ ਤੇ ਸਾਨੂੰ ਪੂਰੀ ਆਸ ਆ, ਪੂਰੀ ਉਮੀਦ ਆ ਕਿ ਇਸ ਕੈਂਪੇਨ ਨੂੰ ਲੋਕ ਲਹਿਰ ਬਣਾ ਕੇ ਅਸੀਂ ਪੰਜਾਬ 'ਚੋਂ ਅਸੀਂ ਜਿਹੜੀ ਯੁੱਧ ਨਸ਼ਾ ਵਿਰੁੱਧ ਇਸ ਨੂੰ ਖਤਮ ਕਰਾਂਗੇ। ਤੇ ਮੈਨੂੰ ਪੂਰਾ ਮਾਣ ਆ ਪੰਜਾਬ ਤੇ ਪੰਜਾਬੀਆਂ ਤੇ, ਕਿਉਂਕਿ ਜਿਹੜੀ ਜੇ ਅਸੀਂ ਗੱਲ ਕਰੀਏ ਲੜਾਈ ਦੀ, ਜੇ ਅਸੀਂ ਗੱਲ ਕਰੀਏ ਯੁੱਧ ਲਈ, ਇਹ ਸਾਡੇ ਲਈ ਕੋਈ ਨਵਾਂ ਨਵਾਂ ਅੱਖਰ ਨਹੀਂ ਹੈਗੇ, ਨਵੇਂ ਸ਼ਬਦ ਨਹੀਂ ਹੈਗੇ, ਇਹ ਸਾਡੇ ਖੂਨ 'ਚ ਹੈ। ਇਹ ਸਾਡੇ ਗੁਰੂ ਸਾਹਿਬਾਨਾਂ ਨੇ ਸਿੱਖ ਕੌਮ ਲਈ, ਧਰਮ ਲਈ ਲੜਾਈ ਲੜੀ। ਜੋ ਜਦੋਂ ਆਜ਼ਾਦੀ ਦੀ ਲੜਾਈ ਸੀ, ਸਭ ਤੋਂ ਵੱਧ ਜਿਹੜਾ ਕੁਰਬਾਨੀ ਸੀ ਪੰਜਾਬ ਦੇ ਲੋਕਾਂ ਨੇ, ਤਾਂ ਪੰਜਾਬ ਦਾ ਨਾਂ ਸਭ ਤੋਂ ਮੋਹਰੇ ਆਂਦਾ ਆ। ਜੇ ਅਸੀਂ ਆਜ਼ਾਦੀ ਤੋਂ ਬਾਅਦ ਦੀ ਵੀ ਗੱਲ ਕਰ ਲਈਏ ਆਪਾਂ, ਸਰਹੱਦੀ ਦੀ ਲੜਾਈ ਦੀ ਗੱਲ ਕਰੀਏ ਆਪਾਂ, ਜੇ ਹੁਣ ਥੋੜੇ ਦਿਨਾਂ ਦੀ ਗੱਲ ਕਰੀਏ ਆਪਾਂ, ਜਾਂ ਪਾਣੀਆਂ ਦੀ ਲੜਾਈ ਗੱਲ ਕਰ ਲਈਏ, ਹੁਣ ਜਿਹੜੀ ਹੁਣ ਵਾਰ ਹੋਈ ਸੀ, ਲੜਾਈ ਹੋਈ ਸੀ ਪਾਕਿਸਤਾਨ ਦੇ ਨਾਲ ਸਰਹੱਦੀ ਲੜਾਈ ਦੀ, ਉਹਦੀ ਵੀ ਗੱਲ ਕਰੀਏ। ਪਰ ਮੈਂ ਇਹ ਜ਼ਰੂਰ ਕਹੂੰਗਾ, ਜਿਹੜੀ ਹੁਣ ਅਸੀਂ ਲੜਾਈ ਲੜ ਰਹੇ ਹਾਂ, ਆਮ ਆਦਮੀ ਪਾਰਟੀ ਸਰਕਾਰ ਲੜਾਈ ਲੜ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲੜਾਈ ਲੜ ਰਹੇ, ਅਸੀਂ ਸਾਰੇ ਰਲ ਕੇ ਲੜਾਈ ਲੜ ਰਹੇ ਹਾਂ। ਇਹ ਪੰਜਾਬ ਦੀ ਆਪਣੀ ਲੜਾਈ ਆ। ਇਸ ਲੜਾਈ ਵਿੱਚ ਕਿਸੇ ਨੇ ਬਾਹਰੋਂ ਆ ਕੇ ਨਹੀਂ ਲੜਨਾ, ਨਾ ਕੋਈ ਬਾਹਰੋਂ ਪੁਲਿਸ ਆਣੀ, ਨਾ ਕੋਈ ਬਾਹਰੋਂ ਫੌਜ ਆਣੀ ਆ। ਇਹ ਸਾਨੂੰ ਖੁਦ ਨੂੰ ਮੋਹਰੇ ਹੋ ਕੇ ਸੁਨੇਹਾ ਘਰ ਘਰ ਪਹੁੰਚ ਕਰਨੀ ਆ। ਤੇ ਸੁਨੇਹਾ ਇਹੀ ਆ ਕਿ ਅਸੀਂ ਜਿਹੜੀ ਦੋਹਰੀ ਲੜਾਈ ਲੜ ਰਹੇ, ਇੱਕ ਤਾਂ ਲੜਾਈ ਹੈਗੀ ਆ ਜਿਹੜੇ ਨਸ਼ਾ ਵੇਚਦੇ ਨੇ ਤਸਕਰਾਂ ਦੇ ਖਿਲਾਫ, ਉਹਨਾਂ ਲਈ ਕੋਈ ਮਾਫੀ ਨਹੀਂ ਆ, ਚਾਹੇ ਕੋਈ ਵੀ ਬੰਦਾ ਹੋਵੇ, ਚਾਹੇ ਉਹ ਰਾਜਨੀਤਿਕ ਪਰਸਨ ਹੋਵੇ, ਚਾਹੇ ਉਹ ਸਰਕਾਰੀ ਬੰਦਾ ਹੋਵੇ, ਸਾਰਿਆਂ ਲਈ ਸਖਤ ਤੋਂ ਸਖਤ ਕਾਨੂੰਨ ਦੇ ਬਣਦੀ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਜਿਹੜੀ ਦੂਜਾ ਪਾਰਟ ਹੈਗਾ, ਜਿਹੜੀ ਖੈਰ ਮੈਂ ਕਿਹਾ ਕਿ ਦੋਹਰੀ ਲੜਾਈ ਅਸੀਂ ਲੜ ਰਹੇ, ਜਿਹੜੇ ਸਾਡੇ ਬੱਚੇ ਨੇ ਇਸ ਸੰਗਤ ਵਿੱਚ ਫਸੇ ਹੋਏ ਨੇ, ਉਹਨਾਂ ਦੇ ਇਲਾਜ ਲਈ ਅਸੀਂ ਤਕਰੀਬਨ ਜਿਹੜੇ ਬੈੱਡਾਂ ਦਾ ਕਪੈਸਿਟੀ ਘੱਟ ਸੀ, ਉਹਦਾ ਵੀ ਅਸੀਂ ਬੰਦੋਬਸਤ ਕਰ ਰਹੇ ਹਾਂ, ਅਸੀਂ ਕੀਤਾ ਹੈ। ਆਪਾਂ ਬੈੱਡਾਂ ਦੀ ਕਪੈਸਿਟੀ ਅਸੀਂ ਵਧਾ ਰਹੇ ਹਾਂ। ਅੱਜ ਵੀ ਸਟੇਜ ਤੇ ਅਰਵਿੰਦ ਜੀ ਦੇ ਸਾਹਮਣੇ, ਸੀਐਮ ਸਾਹਿਬ ਦੇ ਸਾਹਮਣੇ ਗੱਲ ਹੋਈ ਹੈ ਕਿ ਜਿਹੜੇ ਨਵੇਂ ਕੇਂਦਰਾਂ ਨੂੰ ਲਾਇਸੈਂਸ ਦਿੱਤਾ ਜਾਵੇ, ਉਹਨਾਂ ਦੀ ਬੈੱਡ ਕਪੈਸਿਟੀ ਹੋਰ ਵਧਾਈ ਜਾਵੇ। ਉਹ ਵੀ ਸਰ ਨੇ ਮਨਜ਼ੂਰੀ ਦੇ ਦਿੱਤੀ ਹੈ। ਉਹ ਵੀ ਅਸੀਂ ਆਪਾਂ ਜਿੱਥੇ ਜਿੱਥੇ ਲੋੜ ਹੈ ਨਵੇਂ ਸੈਂਟਰ ਦੀ ਖੋਲ੍ਹਣ ਦੀ, ਤੇ ਅਸੀਂ ਆਪਾਂ ਉੱਥੇ ਉਹ ਵੀ ਖੋਲ੍ਹ ਰਹੇ ਹਾਂ। ਤੇ ਮੈਂ ਕਹੂੰਗਾ ਕਿ ਸਾਡੇ ਸੁਨੇਹਾ ਸਾਡੇ ਵੱਲੋਂ ਇਹੀ ਹੋਊਗਾ ਕਿ ਇਹ ਸੁਨਹਿਰੀ ਮੌਕਾ ਆ। ਪੂਰੀ ਆਮ ਆਦਮੀ ਪਾਰਟੀ ਸਰਕਾਰ, ਪੰਜਾਬ ਸਰਕਾਰ ਬੜੀ ਤਾਕਤ ਦੇ ਨਾਲ, ਬੜੇ ਤਜਰਬੇ ਦੇ ਨਾਲ, ਬੜੀ ਗੰਭੀਰਤਾ ਦੇ ਨਾਲ, ਬੜੀ ਤਕਨੀਕ ਦੇ ਨਾਲ, ਬੜੀ ਤਰਕ ਨਾਲ ਅਸੀਂ ਲੜਾਈ ਲੜ ਰਹੇ ਹਾਂ। ਤੇ ਅਸੀਂ ਇਸ ਸੁਨਹਿਰੀ ਮੌਕੇ ਨੂੰ ਨਾ ਗਵਾਈਏ, ਇਸ ਕੈਂਪੇਨ ਨੂੰ ਅਸੀਂ ਲੋਕ ਲਹਿਰ ਬਣਾ ਕੇ ਅਸੀਂ ਆਪਾਂ ਪੰਜਾਬ ਚੋਂ ਨਸ਼ਾ ਮੁਕਤ ਕਰੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ।